ਸਾਰੀਆਂ ਤਾਂ ਪਾਈ, ਮਾੜਾ ਮਾੜਾ ਪਾਈ ਚੱਲੇ।
ਬਾਲਾ ਨਾ ਮਿੱਠਾ ਪਾਇਓ, ਥੋੜਾ ਥੋੜਾ।
ਹਾਂ, ਭੁੱਖ ਵੀ ਲੱਗੀ ਹੋਊ।
ਵਿਆਹ 'ਚ ਹੀ ਹੋ ਗਏ ਹੁਣ ਉੱਥੇ।
ਭੁੱਖ ਵੀ ਲੱਗੀ ਹੋਊ।
ਸਹੀ ਗੱਲ ਆ, ਖਾਦਾ ਵੀ ਨਾ।
ਹੌਲੀ ਚੱਲ ਜਾਊਗਾ।
ਇੱਥੇ ਗੇੜਾ ਗਿਣ ਲਿਓ ਚੰਗਾ।
ਇੱਥੋਂ ਚੱਲਿਆ ਹੈ, ਇੱਕੋ ਹੀ ਚੱਲਿਆ ਹਰੇ।
ਚੱਲਿਆ ਜੇ।
ਕਿੰਨੇ ਗੇੜੇ ਲਾਉਣੇ ਨੇ?
ਸੱਤ।
ਤਿੰਨ ਤੇਰੇ ਗੇੜੇ, ਤਿੰਨ ਉਹਦੇ, ਲਾਸਟ ਗੇੜਾ ਤੇਰਾ ਹੋਊ।
ਇੱਕ ਗੇੜਾ ਰੱਖ ਲਿਆ।
ਲੰਘਾ ਲਓ ਜੀ, ਲੰਘਾਉਣੀ ਜੇ ਲੰਘਾ ਲਓ ਇੱਧਰ ਦੀ। ਹਟ ਜਾਓ।
ਇੱਧਰ ਨੂੰ ਹੋ ਜੀ।
ਇੱਥੇ ਜਾ ਕੇ ਇੱਕ ਗੇੜਾ ਹੋ ਗਿਆ, ਹੁਣ ਦੂਜਾ ਚੱਲ।
ਬੇਬੇ।
ਦੂਜਾ ਚੱਲ ਪਿਆ, ਦੂਜਾ।
ਆ ਕੁੰਡਲਾ ਜੱਟ ਧਰ ਦੇ।
ਹੌਲੀ ਮਾਰੀ ਲੱਤ ਤਾਂ ਨੀਲ ਪਾ ਦੇ।
ਉਹ ਪਾਤੀਆਂ, ਉਹ ਤਾਂ ਫਿਰ
ਓਹੋ, ਰੋਟੀਆਂ ਕਿਉਂ ਪਾਤੀਆਂ?
ਨਹੀਂ, ਉਹ ਤਾਂ ਹੁਣ ਹੀ ਪਾਉਣੀਆਂ ਤੀਆਂ। ਉਹ ਤਾਂ ਹੀ ਬੜੇ ਫੜੇ ਇਹਦੇ ਕੱਟੇ ਨਹੀਂ ਪੁੱਤ ਫਿਰ ਹੁਣ।
ਨਹੀਂ, ਉਹ ਉਹ ਤਾਂ
ਬਸ
ਹਾਂ, ਠੀਕ ਆ ਫਿਰ, ਮੈਂ ਕਹਿੰਦਾ ਨਹੀਂ ਨਹੀਂ, ਉਹ ਤਾਂ
ਜੁੰਡੀ ਨਹੀਂ ਗੰਢੀ। ਓਏ, ਜੁੰਡੀ ਨਹੀਂ ਗੰਢੀ।
ਇਹ ਅੰਮ੍ਰਿਤ ਛਕਿਆ ਹੋਇਆ।
ਅੱਛਾ।
ਕੋਈ ਨਾ, ਕੋਈ ਨਾ।
ਕੈਂਚੀ ਨਹੀਂ ਲਾਉਣੀ ਜੇ।
ਹਾਂ, ਤੇਰੇ ਮਾਸੀ ਕਹਿੰਦੀ ਕੈਂਚੀ ਲਾਉਣੀ, ਮੈਂ ਫਿਰ ਕੈਂਚੀ ਧਰ ਜਾ ਫਿਰ।
ਦੋ ਹੋ ਗਏ ਭਾਈ, ਦੋ ਗੇੜੇ।
ਦੋ। ਤੀ- ਤੀਜਾ ਚੱਲ ਪਿਆ ਮੱਛੀਆ।
ਹੌਲੀ ਹੌਲੀ।
ਇੱਕ ਇੱਕ ਗੇੜਾ ਰੱਖ ਲਈ ਹੋਏਗਾ।
ਖੜ ਜਾ। ਗੇਰ ਥੋੜਾ ਰੱਖ।
ਆਇਆ ਪੁੱਤ, ਗੇਰ ਇਹਦਾ ਪਾ ਕੇ ਰੱਖ ਵੱਡਾ ਸਾਰਾ।
ਕੋਈ ਨਾ, ਅਗਲਾ ਗੇੜਾ ਵੀ ਇਹਨਾਂ ਦੀ ਆ।
ਮਤ ਰੱਖੋ ਮਾੜੀ ਜੀ, ਉਹਦਾ ਹੌਲੀ ਬਹੁਤਾ ਚੱਲ।
ਤੀਜਾ ਆ, ਹੁਣ ਚੌਥਾ ਹੋ ਗਇਆ।
ਹੁਣ ਮੂਰੇ ਹੋ ਜੂ।
ਹੁਣ ਇਹਨੂੰ ਮੂਹਰੇ ਕਰਦੀ ਲੜਕੀ ਨੂੰ ਇੱਥੇ ਆ ਕੇ।
ਉਹਨਾਂ ਦਾ ਪੁੱਤ ਇਹ ਲੱਡੂ ਬਾਬਿਆਂ ਦਾ ਖਾ ਲਿਆ ਕਰ ਰੱਜ ਕੇ।
ਹੁਣ ਇੱਥੇ ਭਾਬੀ ਨੂੰ ਮੂਰੇ ਕਰ ਦੇ ਹੋਏਗਾ।
ਨਹੀਂ, ਇਹ ਚੌਥਾ ਹੋਊ।
ਉਹ ਚੌਥਾ ਲਾਸਟ ਕਿਹੜਾ ਉਹਦਾ?
ਤਿੰਨ ਹੋ ਗਏ, ਤਿੰਨ ਇਹਦੇ ਹੋਣਗੇ ਹੁਣ ਭਾਬੀ ਦੇ।
ਲਾਸਟ ਕਿਹੜਾ ਸੇਵਕ ਦਾ ਹੋਊ? ਹੌਲੀ
ਭੱਜ ਭੱਜ ਚੱਲ।
ਐ ਐ ਹੁਣ ਚੱਕਰ ਬਣੇ ਨੇ।
ਤੋੜ ਕੇ ਰੱਖੋ ਲੱਡੂ, ਤੋੜ ਕੇ ਰੱਖੋ।
ਚੱਕ।
ਇਹ ਜਾਓ ਸੇਵਕ।
ਚੱਲ ਚੱਲ, ਗੇੜਾ ਰੱਖ ਤੂੰ ਵੀ। ਹੁਣ ਇੱਕ ਗੇੜਾ ਰੱਖ ਲਈ ਬਸ ਆਹ।
ਨੀ ਪਾ ਦੇ, ਮੁੰਡਾ ਮਗਰ ਰਹਿ ਜੂ।
ਲੈ ਨਹੀਂ, ਮੈਂ ਮਰ ਜਾ, ਤੂੰ ਛਾਤੀ ਚ ਕੋਲੀ ਚੀਜ਼ਾਂ ਨੇ ਮੁੰਡਾ ਦੀ।
ਹਾਂ, ਕਿੱਦਾਂ ਮੁੰਡਾ ਮਜ਼ਾਕ ਸਾਨੂੰ ਆ।
ਤੁਸੀਂ ਆਏ ਨਾ ਕਹੋ ਵੀ ਹੁਣ ਮੁੰਡਾ ਹੀ ਤੇਜ਼ ਆ ਸਾਡਾ। ਹਾਂ ਨਾ ਵੀ।
ਆਈਆਂ ਵੀਰੇ, ਤੇਜ਼ ਹੀ ਲਿਆਂਦੇ ਸੀ।
ਹਾਂ।
ਤੇਜ਼ ਦਾ ਹੀ ਜਮਾਨਾ।
ਆਹੋ।
ਹੋਰ
ਤੂੰ ਆਇਆ ਜਾਣਾ ਓਏ, ਤੂੰ ਚੰਗੀਆਂ ਮੱਤਾਂ ਦਿੰਦਾ, ਤੂੰ ਵੀ ਹਜੇ ਸ਼ਾਵਰ ਕਰ।
ਬਾਅਦ ਚ ਤਿੰਨ ਕਿਹੜੇ ਹੋ ਗਏ?
ਆਹੋ, ਇੱਥੇ ਆ ਕੇ ਪੂਰੇ ਹੋ ਜਾ, ਹੋ ਜਾ ਪੁੱਤ ਥੋੜੀ ਜਿਹੀ, ਇਹ ਇੱਥੇ ਖੜ ਜਾ ਮਾਤਾ ਦੀ ਬੀਬੀ ਕੋਲ।
ਤੀਜਾ ਕਿਹੜਾ ਹੋ ਗਿਆ?
ਹੁਣ ਸੇਵ ਅੱਗੇ ਆਉਂਦਾ ਤੈਨੂੰ ਕਿਹਨਾਂ ਦੀ
ਚੱਲ ਭਾਈ, ਆਹੋ ਤੇਰੀ ਵਾਰੀ ਆ।
ਚੱਲ ਹੁਣ ਤੂੰ ਨਾ ਚੱਕਰ ਬੰਨ ਲਈ।
ਐਂ ਖਿੱਚ ਲਾ ਹੁਣ ਐਂ।
ਮੂਹਰੇ ਆ ਜਾ। ਹੁਣ ਭਜਾ ਦੀ ਕਰਾਂ।
ਬਸ
ਠੀਕ ਆ, ਪਿਆਰ ਦੀ
ਮੁੰਡਾ ਤਾਂ ਸਿਆਣਾ, ਮੁੰਡਾ ਭਾਈ ਬਾਹਲਾ ਸਿਆਣਾ ਸਾਡਾ, ਹੌਲੀ ਜਾਊਗਾ ਬਹੂ ਨੂੰ।
ਹੌਲੀ ਰੱਖ, ਬਾਟ ਬਹੁਤ ਪਈ ਆ ਜੇ। ਹਾਂ, ਇਹ ਬਾਟ ਬਹੁਤ ਪਈ ਆ, ਥਾਈ ਅੰਗਣੀ ਜਾਣਾ ਕੱਲਾ ਉਰੇ ਨਹੀਂ ਸਰਨਾ।
ਜਿਵੇਂ ਸਾਡੇ ਢੋਲ ਵਾਲਾ ਆਇਆ ਸੀ ਨਾ, ਕਹਿੰਦਾ ਯਾਰ ਤੁਸੀਂ ਪੰਜ ਸੌ ਇੱਕ ਮਿੰਟ ਦਾ ਮੈਨੂੰ ਫੇਰਦਾ।
ਹੋਰ
ਹੋਰ ਕਾਲੂ ਕੇ ਵਿਆਹ ਲੈ ਢੋਲ ਵਾਲਾ ਇਹਨਾਂ ਦੇ ਘਰੇ ਪੈ ਦੇਣਾ ਮਾਸੀ ਉੱਠ ਕੇ।
ਕਹਿੰਦਾ ਯਾਰ ਤੁਸੀਂ ਤਾਂ ਮੈਨੂੰ ਪੰਜ ਸੌ
ਭੋਲਾ ਚਾਚਾ ਕਹੀ ਆ ਵੀਰੇ, ਬੱਸ ਆਉਣ ਵਾਲੀ ਆ ਤੇਰੀ।
ਆਹ ਤਾਂ ਪਾਊ ਮੂੰਹ ਚ ਪਾਊਗਾ, ਇਹ ਤਾਂ ਪਾਊ ਪੁੱਤ ਫਿਰ ਮੂੰਹ ਚ। ਚੱਲ ਪਵਾ ਪੁੱਤ ਤੂੰ।
ਚੱਲ
ਚੱਲ ਵੀ
ਬਸ।
ਚੱਲ ਹੁਣ ਬਸ ਵਧਾ ਦਿਓ
ਚੱਲ
ਪੰਜ ਸੱਤ ਕਿਹੜੇ ਹੋ ਗਏ?
ਆਪਦੀ।
ਲਿਆ
ਕੁੱਤਿਆਂ ਨੂੰ ਪਾ ਪੁੱਤ ਪਵਾ ਦੇ ਇਹਦੇ
ਛੱਟੀਆਂ ਦਾ ਵਿਆਹ।
ਆ ਸੱਟੀ ਗਈ।
ਖੜ ਜਾ ਹਜੇ ਤਾਂ।
ਨਾ ਉੱਥੇ ਬਾਹਰਲੇ ਪਾਸੇ ਧਰ ਦੇ।
ਉਰੇ ਲਿਆ, ਉਰੇ ਇੱਧਰ ਸੱਟਾ ਮਾਸੀ, ਥੱਲੇ ਸੱਟਣ ਨੂੰ ਕਿ ਛੱਡੀ
ਆਓ ਜੀ ਤੂੰ ਭਰਜਾਈ ਚੱਕੂ, ਭਰਜਾਈ ਕੋਈ ਲਿਆਓ,
ਭਰਜਾਈ ਤਾਂ ਹੈਗੀ ਨੀ
ਆ ਦੇ ਆ ਦੇ ਆ ਦੇ ਖੜੀ।
ਭਰਜਾਈ ਚੱਕੂ ਕੋਈ।
ਚੱਲ ਉਧਰ।
ਤੂੰ ਮੰਗਰੀ ਫਿਰੀ ਹੁੰਦੀ। ਥੱਲੇ ਸੱਟ ਛੱਡੀ।
ਥੱਲੇ ਛੱਟ ਛੱਡੀ, ਭਰਜਾਈ ਚੱਕੀ ਰਹੂਗੀ ਮੈਡਮ ਨੂੰ ਤੇਰੀ ਨੂੰ।
ਥੱਲੀ ਛੱਟ,
ਇਹ ਹਜੇ ਨਹੀਂ, ਪਹਿਲਾਂ ਐਂਡ ਤੇ ਪਹਿਲਾਂ ਛੱਡੀਆਂ ਖੇਡ ਲਈਆਂ।
ਬਾਅਦ ਚ ਐਂਡ ਤੇ ਬੇਬੇ, ਐਂਡ ਤੇ। ਹਾਂ
ਥੱਲੇ ਛੱਡ ਦੇ।
ਤੂੰ ਸੇਵ ਆਪ ਚੱਕੀ।
ਚੱਕ।
ਤੂੰ ਉਧਰਲੇ ਪਾਸੇ ਖੜਦਾ ਭਾਬੀ, ਉਹਨੂੰ ਫੜਾਉਣੀ ਆ ਮੈਂ।
ਹੋਰ ਮੈਡਮ ਨੂੰ ਫੜਾਉਣੀ ਤੈਂ।
ਹਾਂ, ਉਹਦੀ ਹੈਲਪ ਕਰਾਉਣੀ ਆ ਬਸ।
ਤੇ ਉਹ ਪੁੱਠੇ ਪਾਸੇ ਲੱਗੀ ਆ ਨਾ।
ਨਹੀਂ ਨਹੀਂ, ਠੀਕ ਆ।
ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਠੀਕ ਆ।
ਪਹਿਲਾਂ ਤਾਂ ਭਾਲੇ ਉਹਨੂੰ ਲਾਉਂਦੇ ਮੁੰਡੇ ਨੂੰ,
ਆ ਸੇਵਕ ਲਾਊ ਪਹਿਲਾਂ।
ਪਾ ਇਹਨਾਂ
ਇਹ ਲਾ ਦੇ ਪਹਿਲਾਂ।
ਇਹਦੇ ਮਗਰ ਮਾ ਮਗਰ
ਦੇ ਮਾਰ।
ਤੇਰੇ ਤਾਂ ਆਪੀ ਚੱਕੂ।
ਮਾ।
ਚੱਲ ਚੱਕ ਹੁਣ ਤੂੰ।
ਚੱਲ
ਮੈਂ ਇਹਨੂੰ ਕਿਉਂ ਫੜਾਉਂਗਾ?
ਲੈ, ਚੈੱਕ ਕਰ ਕਰ ਕਰ।
ਭਾਈ ਮੇਰੇ ਮੁੰਡੇ ਛੱਡੇ ਫੜਾਈ।
ਏ
ਹੁਣ ਆਏ ਚੱਕ
ਸੇਵਕਾ
ਹਾਂ
ਲਾਉਣੀ ਆ।
ਰੋਟੀ ਖਾਣੀ ਨੀ ਅੱਗੇ।
ਨਾ, ਐਡੀ ਐਡੀ ਦੂਰ ਕਾਹਨੂੰ ਜਾਂਦੀ ਹੈ?
ਛੇਕਾ ਜਿਹਦਾ ਰੋਟੀ ਖਾਣੀ ਆ।
ਬਸ ਓਏ
ਦੋ ਲੱਗ ਗਿਆ।
ਛੱਡ ਦੇ ਥੱਲੇ।
ਕੋਈ ਨਾ,
ਥੱਲੇ ਹਟ, ਥੱਲੇ ਹਟ।
ਚੱਲ ਕੋਈ ਨੀ, ਇੱਕ ਲਾ ਦੂਗਾ ਤਾਂ ਕੀ ਆ।
ਇੱਕ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੋਈ ਨਾ ਕੋਈ ਨਾ।
ਨਹੀਂ, ਦੋ ਤਾਂ ਲੱਗ ਗਈਆਂ ਫਿਰ ਇਹ ਤੇਰੀਆਂ।
ਇਹ ਦੋ ਲਾਊਗੀ।
ਇੱਕ
ਇਹ ਭਾਵੇਂ ਦੀ ਸਾਰੀਆਂ ਕਰਦੇ ਕੁੜੀ ਇਹਦੀ ਮਰਜ਼ੀ ਆ।
ਇੱਕ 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 ਇੱਕ
ਇੱਕ ਭਾਬੀ, ਇੱਕ
ਇੱਕ ਰੱਖ ਲਈ।
ਇੱਕ
ਇੱਕ
ਦੋ ਲਾ ਦੇ।
ਦੋ ਲਾਤੀਆਂ।
ਬਸ ਬਹੁਤ ਆ। ਥੱਲੇ ਛੱਡ ਦੇ ਹੁਣ, ਦੂਰ ਮਾਰਿਆ ਕਰ, ਆਪੇ ਚੱਕ ਕੇ ਲਿਆਊ।
ਥੱਲੇ ਹਟ, ਤੂੰ ਚੱਕ ਆਪੀ ਮੁੰਡਿਆ।
ਇਹ ਗੱਲ ਹੈ ਨਾ, ਮੁੰਡੇ ਨੂੰ ਸਾਡੇ ਨੂੰ ਆਪ ਚੱਕਣੀ ਪੈਂਦੀ ਆ, ਉਹਨੂੰ ਫੜਾਉਣੀ ਆ ਜੀ।
ਉਹ ਅਸੀਂ ਤਾਂ ਨਹੀਂ ਖੜਦੇ, ਸਾਤੋਂ ਲੱਗੂ ਫਿਰ ਸਾਡੀ।
ਹੋਰ ਲਾ ਦੇ ਹੁਣ।
ਦਸ ਬਸ ਕੱਢ ਜਾ, ਛੱਡ ਦੇ, ਛੱਡ ਦੇ।
ਛੱਡ ਦੇ।
ਸੇਗਾ ਬਾਹਰ ਚ ਮਾਰੀ ਹੋਣਾ ਅਗਲੀ ਵਾਰੀ।
ਤਿੰਨ ਹੋ ਗਈਆਂ।
ਲੈ, ਐ ਕਿਵੇਂ ਮਾਰੂਗਾ?
ਏ ਏ ਏ ਇੱਥੇ ਰੱਖ।
ਇਹ
ਹਾਂ, ਛੱਡ ਦੇ ਭਾਈ, ਛੱਡ ਦੇ, ਛੱਡ ਦੇ। ਚੱਕ ਚੱਕ।
ਹਜੇ ਰਹਿੰਦੀਆਂ ਨੇ ਇਹਦੀਆਂ ਤੇ ਖਿੱਚ ਕੇ ਮਾਰੀ। ਲੈ ਘਰ ਕਰੋ
ਇਹ ਇਹ ਜਿਹਦਾ ਰੋਟੀ ਖਾ-
ਨਾ ਨਾ ਨਾ, ਪਹਿਲਾਂ ਮਾਰੀ ਆ।
ਸੇਵਕਾ,
ਜਿਹਦਾ ਰੋਟੀ ਖਾਣੀ ਆ ਹੱਥ ਨੇ।
ਸੇਵਕਾ ਚੁੱਪ ਕਾਲੀ ਪਰਾਂ ਨੂੰ ਮੂੰਹ।
ਗਏ ਹੋ ਗਿਆ ਚੌਥੀ ਚੌਥੀ ਆ ਨਾ।
ਲੈ ਤੂੰ ਕਾਹਦੇ ਵਾਸਤੇ ਖੜੀ ਆ? ਹਿਸਾਬ ਨਹੀਂ ਆਉਂਦਾ ਤੈਨੂੰ।
ਹੋਰ
ਇੱਕ ਤਾਂ ਮਗਲੀ ਕਰਾਰੀ ਜੀ ਲਾ ਦਿਓ।
ਹੋਰ
ਹਜੇ ਹੁਣ
ਪਾ ਦੇ ਨੀਲ ਜਾ ਕੇ ਨਾਲ।
ਲਾ
ਇਹ
ਆ ਜੀ ਆ।
ਆ ਪੰਜਵੀਂ ਆ, ਛੇਵੀਂ, ਇੱਕ ਰਹਿ ਗਈ ਬਸ ਹੁਣ।
ਇੱਕ ਰਹਿ ਗਈ।
ਇੱਕ ਇੱਕ ਰਹਿ ਗਈ।
ਇੱਕ ਰਹਿ ਗਈ ਬਸ।
ਚੱਲ ਹੁਣ ਦੇਖਾਂਗੇ ਕੌਣ ਜੱਟ,
ਇੱਕ ਇੱਕ ਰਹਿ ਗਈ। ਹੁਣ ਦੇਖਾਂਗੇ ਕਿਹੜਾ।
ਇਹ
ਦੇਖਾਂਗੇ ਕੱਢਾਂਗੇ
ਏ ਏ
ਇਹ
ਰਮਾਨ। ਚੱਲ ਏ
ਏ
ਇਹ ਇਹ ਆਹੀ ਮੌਕਾ,
ਏ ਆਈਦੀ ਰਹਿੰਦੀ ਆ,
ਆਹੀ ਮੌਕਾ
ਚੱਲ ਜੇਬ ਕੌਣ
ਇੱਕ
ਇਹ ਬਸ
ਇੱਕ ਰਹਿੰਦੀ ਆ।
ਰਹਿੰਦੀ ਆ ਸੇਬ ਦੀ। ਪਰਾਂ ਨੂੰ ਮੂੰਹ ਕਰਾ
ਇਹ
ਏ ਏ ਅੱਕ
ਸੇਵਕਾ, ਪਰਾਂ ਨੂੰ ਮੂੰਹ ਸੇਵਕਾ, ਪਰਾਂ ਨੂੰ ਮੂੰਹ ਕਰਾ।
ਆ ਵਾ ਉਹ ਗੁਰਦੁਆਰੇ ਵੀ ਜਾਣਾ, ਉਧਰ ਦੇਖੋ ਯਾਰ ਇਹਨੇ।
ਨਾ
ਗੁਰਦੁਆਰੇ ਜਾਣਾ ਜੇ।
ਹੂੰ
ਆਪ ਤਾਂ ਆਇਆ ਕਰ।
ਚੱਲ ਹਾਂ,
ਬਸ
ਆ ਜਾ, ਆ ਜਾ ਮੇਰੇ ਲਈ ਆ।
ਇਹ ਸ਼ਰਬਾਲਾ ਰਹਿ ਗਿਆ ਕਿੱਥੇ ਆ?
ਆ ਟੇਢੀ ਜੀ ਕਰ ਦੋ।
ਕੱਢ ਨੂੰ ਇੱਕ ਡੱਕ ਚ ਵੱਢਣੀ ਆ।
ਟੇਢੀ ਕਰ ਦੇ, ਇੱਧਰ ਨੂੰ ਕਰ ਦੇ, ਇੱਧਰ ਨੂੰ ਕਰ ਦੇ।
ਇੱਟ ਰੱਖ ਲਾ ਇੱਕ ਇੱਕ ਬਸ ਇੱਟ ਰੱਖ ਦੇ ਥੱਲੇ
ਟੇਢੀ ਟੇਢੀ ਕਰ
ਬਸ ਇੱਟ ਤੇ ਉਹ ਕੱਟ ਟੇਢੇ ਮਾਰ ਇੰਨੀ ਕੁ
ਇੱਥੇ ਸੇਵਕਾ, ਇੱਥੇ ਹੀ ਮਾਰੀ, ਇੱਥੇ ਮਾਰੀ।
ਬਸ
ਥਾਂ
ਇੱਥੇ ਮਾਰ।
ਇੱਕ
ਪਹਿ- ਪਹਿਲੇ ਦੀ ਟੁੱਟਣੀ ਚਾਹੀਦੀ ਆ।
ਇੱਥੇ
ਇੱਧਰ ਜਿਹਨੂੰ ਮਾਰੀ, ਇੱਟ ਜੇ ਤੇ ਇੱਟ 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 ਜੀ ਤੇ ਮਾਰਾਂ ਇੱਥੇ ਜੀ।
ਇੱਟ ਜੀ ਕਰ ਲਾ ਥੱਲੇ।
ਲੈ ਟੁੱਟ ਗਈ, ਟੁੱਟ ਗਈ,
ਬਸ ਬਸ ਠੀਕ ਆ।
ਬਸ ਟੁੱਟ ਗਈ, ਟੁੱਟ ਗਈ ਬਸ।
ਟੁੱਟ ਗਈ, ਟੁੱਟ ਗਈ।
ਚਲੋ।
ਲੈ।
ਉਹ ਭਾਈ ਗੇਟ ਲਾ ਕੇ ਆਇਓ ਬਾਬਾ।